ਸੁੱਖ ਦੁੱਖ ਸੁਖਾਇਓ ਪੰਜਾਬ ਛੱਡਤਾ, ਦਿਸੀ ਹੋਈ ਨਵਾਂ ਆਉਂਦੀ ਦਿੱਲੀ ਰੋਡ ਤੇ, ਰੋਂਦੀ ਮਾਂ ਨੂੰ ਛੱਡ ਆਇਆ ਏਅਰਪੋਰਟ ਤੇ। ਯਾਰ ਵੇਲੀ ਛੱਡੇ ਛੱਡੇ ਮੌਜ ਜ਼ਿੰਦਗੀ, ਸੁਪਨੇ ਚ ਦਿਸਦੀ ਗਰਾਊਂਡ ਪਿੰਡ ਦੀ। ਠੇਡੇ ਖਾ ਕੇ ਆਈਏ ਅਕਲ ਐਂਡ ਨੂੰ, ਉੱਥੇ ਵਟਾਂ ਦੀ ਲੱਗ ਗਈ ਕੜਕੀ ਜਿੰਦ ਨੂੰ। ਇੱਥੇ ਹੱਡ ਹੱਡ ਭੰਨ ਦਿੰਦੇ ਕੰਮ ਮਿੱਤਰਾ, ਪੀਣੀ ਪੈਂਦੀ ਸਰੋਂ ਦੇ ਵਿੱਚ ਰਮ ਮਿੱਤਰਾ। ਪੈਸਾ ਕਮਾਉਣਗੇ ਤਾਂ ਚੈਨ ਨਹੀਂ ਆਉਣੀ, ਦਿਨ ਕੋਈ ਵਧਾਈਆਂ ਕਰੇ ਨੈਣ ਨਹੀਂ ਆਉਣੀ। ਲੋੜ ਤਾਂ ਨਹੀਂ ਕੋਈ ਇੱਥੇ ਕਿਹੜਾ ਪੁੱਛਦਾ।
ਗੋਰਿਆਂ ਨੂੰ ਮੁੱਲ ਕਾਹਦਾ ਕੁੰਡੀ ਮੁੱਛ ਦਾ,
ਗੋਰਿਆਂ ਨੂੰ
ਗੋਰਿਆਂ ਨੂੰ ਰੋਹਬ ਕਾਹਦਾ ਕੁੰਡੀ ਮੁੱਛ ਦਾ।
ਤੇ ਇਹ ਬੋਲਣ ਹੀ ਨਹੀਂ ਲੱਗਿਆ।
ਹਲ ਹੋਰ ਕੋਈ ਤੂੰ ਸੁਣਾ ਦੇ। ਜਾ।
ਇਹ ਵੀਡੀਓ ਵੀਡੀਓ ਬਣਾਉਣੀ।
ਚਾਚੇ ਤਾਏ ਜੀ ਬੜੇ ਤਾਨੇ ਮਾਰੇ ਨੀ, ਤਾਨੇ ਵੀ ਸੁਣੇ ਬੜੇ ਨੀ।
ਤਾਨੇ ਮੇਰੇ ਵੀਰ ਨੇ ਵੀ ਸੋਹਣੇ ਬੜੇ ਨੀ, ਚੱਲ ਜੇ ਇੱਕ ਗਾਣਾ ਹੋ ਗਈ ਗੱਲ ਬਣ ਜੇ, ਵੱਡਾ ਕਲਾਕਾਰ ਮੇਰਾ ਵੀਰ ਬਣ, ਰੱਬਾ ਦੇ ਦੇ।
ਚੱਲ ਜੇ ਕੇ ਚਾਰੀ ਹੁਣ ਗੱਲ ਬਣ ਜੇ, ਵੀਰਾਂ ਜੇ ਰੱਬਾ ਚਾਰ ਦੇ ਗੱਡੀ ਮੇਰੇ।
ਗਲਤੀ ਬੋਲ ਗਿਆ ਈ।
ਕੋਈ ਨਹੀਂ,
ਚਲੋ ਬੋਲੋ ਬੋਲੋ।
ਚੱਲ ਤੇਰੇ ਸਾਈਡ ਕਰ, ਚਾਚੇ ਨੂੰ ਸਾਈਡ ਕਰ ਦੇ।
ਛੇਤੀ ਉੱਠ, ਛੇਤੀ ਉੱਠ ਵੀਰ।
ਕੋਈ ਨਹੀਂ, ਆ ਲਾ ਕੇ ਖਲੋਤਾ ਰਹਿਣ ਦੇ।
ਨਹੀਂ, ਇਹ ਤਾਂ ਫਿਰ ਬਣ ਕੇ ਪਤਾ ਹੈ।
ਆ ਕੇ ਖਲੋਤਾ ਹੀ ਰਹਿਣਾ ਇਹਨਾਂ ਨੇ।
ਤਾਏ ਚਾਚਿਆਂ ਨੇ ਬੜੇ ਤਾਨੇ ਮਾਰੇ ਨੀ, ਤਾਨੇ ਮੇਰੇ ਵੀਰ ਨੇ ਵੀ ਸੋਹਣੇ ਬੜੇ ਨੀ।
ਚੱਲ ਜਾ, ਤੂੰ ਵੀ ਚੱਲ ਜਾ।
ਇਹਨੇ ਚੁੱਕ ਲੈਣਾ।
ਕਿੰਨੇ ਜਾਣੇ, ਕਿੰਨੇ ਜਾਣੇ?
ਮੈਂ ਖਾਲਸਾ ਤੇ
ਆ ਵੀ ਲਾ ਲਾ ਕੇ ਫਿਰ ਆ ਵੀ ਲਾ ਲਾ।
ਉਹ ਹੋ ਉਧਰ ਚੱਲ, ਤੂੰ ਵੀ ਬਣਾ ਵੀਡੀਓ ਚੱਲ ਗਾਣਾ ਗੁਣਾ ਲਾ ਕੇ।
ਨਹੀਂ,
ਨਹੀਂ ਗਿਆ, ਨਹੀਂ ਨਹੀਂ।
ਆਹੋ
ਕਿੰਨੇ ਵੀਡੀਓ ਦੇ?
ਚੁੱਪ ਕਰ। ਤਾਏ ਚਾਚਿਆਂ ਨੇ ਬੜੇ ਤਾਨੇ ਮਾਰੇ ਨੀ, ਤਾਨੇ ਮੇਰੇ ਵੀਰ ਨੇ ਵੀ ਸੋਹਣੇ ਨੀ।
ਦਾਦਾ ਜੀ
ਚੱਲ ਜੇ ਕੋਈ ਗਾਣਾ ਹੋ ਗਈ ਗੱਲ ਬਣ ਜੇ, ਵੱਡਾ ਕਲਾਕਾਰ ਮੇਰਾ ਵੀਰ ਬਣ, ਰੱਬਾ ਦੇ ਦੇ ਉਹ ਤਰੱਕੀ ਮੇਰੇ ਸੋਹਣੇ ਵੀਰ ਨੂੰ।
ਰਹਿਣ ਦੇ ਪੈਣਾ।
ਜਦੋਂ ਤੱਕ ਰਾਹਾਂ ਵਿੱਚ ਭੱਜਦਾ ਰਹੇ, ਭੱਜਦਾ ਰਹੇ, ਲੱਗੇ ਨਾ ਨਜ਼ਰ ਮੇਰੇ ਸੋਹਣੇ ਵੀਰ ਨੂੰ। ਹੱਸਦਾ ਰਹੇ, ਹੱਸਦਾ ਰਹੇ, ਹੱਸਦਾ ਰਹੇ, ਲੱਗੇ ਨਾ ਨਜ਼ਰ ਮੇਰੇ ਸੋਹਣੇ ਵੀਰ ਨੂੰ।
ਭੱਜਦਾ ਰਵੇ।
ਹੱਸਦਾ ਰਹੇ, ਹੱਸਦਾ ਰਹੇ, ਹੱਸਦਾ ਰਹੇ।
ਛੇਤੀ ਉੱਠ।
ਚੱਲ।
ਤਾਏ ਚਾਚਿਆਂ ਨੇ ਬੜੇ ਤਾਨੇ ਮਾਰੇ ਨੀ, ਤਾਨੇ ਮੇਰੇ ਵੀਰ ਨੇ ਵੀ ਸੁਣੇ ਬੜੇ ਨੀ। ਚੱਲ ਜੇ ਕੇ ਛੇਤੀ ਹੁਣ ਗੱਲ ਬਣ ਜੇ, ਵੱਡਾ ਕਲਾਕਾਰ ਮੇਰਾ ਵੀਰਾ ਬਣ ਜੇ, ਰੱਬਾ ਚਾਰ ਦੇ ਗੱਡੀ ਮੇਰੇ ਸ਼ਵਾਨੀ ਵੀਰ ਨੂੰ। ਕਿਦਾ ਵਿਲਾਂ ਵਿੱਚ ਹੱਸਦਾ ਰਵੇ, ਹੱਸਦਾ ਲਵੇ, ਲੱਗੇ ਨਾ ਵੇ ਲੱਗੇ ਮੇਰੇ ਜਾਣੇ ਵੀਰ ਨੂੰ, ਜਦੋਂ ਵੀ ਲਾਹਾਂ ਵਿੱਚ
ਚੱਲ ਨੀ ਤੂੰ ਵੀ ਗਾ ਨਾਲ।
ਚੱਲ ਤੂੰ ਵੀ ਨਾਲ ਗਾਣਾ ਨਹੀਂ।
ਹੱਸਦਾ ਲਵੇ, ਹੱਸਦਾ ਲਵੇ।
ਉੱਠ ਛੇਤੀ ਉੱਠ ਛੇਤੀ ਵੀਰਿਆ, ਅਜੇ ਤੇਰੀ ਲੋੜ ਆ ਬੜੀ। ਉੱਠ ਛੇਤੀ ਉੱਠ ਛੇਤੀ ਵੀਰ, ਅਜੇ ਤੇਰੀ ਲੋੜ ਆ ਬੜੀ। ਮੇਰਾ ਸੋਹਣਾ ਹੈ ਪੰਜਾਬ, ਸੋਹਣਾ ਸਭ ਯਾਰ, ਸਭ ਗਾਉਣ ਵਾਲਿਆਂ ਦੀ ਲੋੜ ਹੈ ਬੜੀ। ਉੱਠ ਛੇਤੀ ਛੇਤੀ ਵੀਰਿਆ, ਅਜੇ ਤੇਰੀ ਲੋੜ ਆ ਬੜੀ।
ਸੱਭਿਆਚਾਰ।
ਉੱਠ ਛੇਤੀ ਉੱਠ ਛੇਤੀ ਵੀਰਿਆ, ਅਜੇ ਤੇਰੀ ਲੋੜ ਆ ਬੜੀ।
ਸੱਭਿਆਚਾਰ।
ਸੱਭਿਆਚਾਰ ਗਾਉਣ ਵਾਲਿਆਂ ਦੀ ਲੋੜ।
ਹੋਰ ਕੋਈ ਹੁਣ।
ਬੋਲ ਫੇਰ ਬੋਲ।
ਛੇਤੀ ਉੱਠ ਉੱਠ ਛੇਤੀ ਉੱਠ ਛੇਤੀ ਵੀਰਿਆ, ਅਜੇ ਤੇਰੀ ਲੋੜ ਆ ਬੜੀ। ਉੱਠ ਛੇਤੀ ਉੱਠ ਛੇਤੀ ਵੀਰਿਆ, ਅਜੇ ਤੇਰੀ ਲੋੜ ਆ ਬੜੀ।
ਹਰ ਕੇ ਮੇਰੇ।
ਮੇਰਾ ਸੋਹਣਾ ਹੈ ਪੰਜਾਬ ਮੇਰਾ ਸੱਭਿਆਚਾਰ, ਮੈਨੂੰ ਗਾਉਣ ਵਾਲਿਆਂ ਦੀ ਲੋੜ ਆ ਬੜੀ। ਛੇਤੀ ਉੱਠ ਛੇਤੀ ਉੱਠ ਵੀਰਿਆ, ਅਜੇ ਤੇਰੀ ਲੋੜ ਆ ਬੜੀ।
ਲਾਈਕ ਕਰ ਦੋ ਕਹਿ। ਲਾਈਕ ਕਰੋ, ਲਾਈਕ ਕਰੋ।
ਚੱਲ।
ਲਾਈਕ ਕਰੋ, ਲਾਈਕ ਕਰੋ, ਸ਼ੇਅਰ ਕਰੋ, ਸ਼ੇਅਰ ਕਰੋ, ਸਾਡੀ ਵੀਡੀਓ ਜ਼ਰੂਰ ਸ਼ੇਅਰ ਕਰੋ।
ਬਟਾ ਟੈਕੜੋ ਟੈਕੜੋ ਟੈਕੜੋ।
ਚਲੋ ਉੱਥੇ ਜਾ ਕੇ ਇੱਥੇ ਚੜ ਕੇ ਦੱਸ, ਉੱਥੇ ਸਾਹਮਣੇ ਖਲੋ ਕੇ।
ਵੇਖਣ ਆ ਜਾਂਦੀ ਅੱਗੇ ਨੀ ਕੋਈ।
ਆਹੋ।
ਲੋ ਜੀ।
ਗਾਣਾ ਤੈਨੂੰ ਆਉਣ ਨਹੀਂ ਡਿਆ ਕੋਈ ਦਾ। ਕਰਤੇ ਕਰਤੇ ਲਾਈਕ ਲਾਈਕ ਕਰਨ ਡਿਆ।
ਸੱਭਿਆਚਾਰ
ਬੰਦ ਬੰਦ ਕਟੱਟਰ ਬਾਈ ਚੱਕੇ
ਲੋੜ ਹੈ ਬੜੀ।
Karamjit gaming, Karam gaming Y T, hello hello.
ਬਾਟ ਮਟਾਕੇ ਲਾਈ।
ਸੱਭਿਆਚਾਰ।
ਮੇਰਾ ਸੱਭਿਆਚਾਰ, ਮੇਰਾ ਗਾਉਣ ਵਾਲਿਆਂ ਦੀ ਲੋੜ ਆਪਣੀ।
ਚਲੋ।
ਚਲੋ ਹੁਣ ਹੋਰ ਕੋਈ ਗਾਣਾ, ਹੋਰ ਕੋਈ ਗਾਣਾ ਨਹੀਂ ਆਉਂਦਾ।
ਜੋ ਅਸੀਂ ਜਿਹਦਾ ਰੋਲੀ ਤੇ ਬੋਲਿਆ ਸੀ ਕਈ ਉਹੀ ਬੋਲਦੇ।
ਕੋਈ ਨਾ ਉਹ ਨਾ ਜਾਣੇ ਮੇਰਾ
ਸਿੱਧੂ ਕੋਈ ਸ਼ਬਦ ਹੀ ਬੋਲਦੇ।
ਹਮ।
ਹੈ। ਸ਼ਬਦ ਬੋਲਣਾ ਚਾਚੀ।
ਉੱਠ ਛੇਤੀ ਆਏ ਹੋਏ ਸ਼ਬਦ।
ਲੈ,
ਐਵੇਂ ਸਮਝੀ ਹੈ।
ਉੱਠ ਛੇਤੀ ਉੱਠ ਛੇਤੀ ਵੀਰ।
ਬਾਜਾਂ ਵਾਲੇ ਪਿਤਾ ਹੱਥ ਰੱਖੋ ਮੇਰਾ ਸਜੀ ਤੱਕ ਸਾਲ ਦੇ। ਸੁਣਿਆ ਏ ਕੌਮ ਨੂੰ ਲੜਾਉਣਾ ਸਿੱਖਿਆ, ਵੈਰੀਆਂ ਨਿਸ਼ਾਨਾ ਹੈ ਘੋੜੇ ਸਿੱਖੀ।
ਹਮ। ਮੇਰੇ ਸ਼ਹਿਨਸ਼ਾਹ ਇਹਨੂੰ ਪੂਰਾ
ਅਜੀਤ ਜੁਝਾਰ ਵਾਲਾ।
ਮੇਰੇ ਸ਼ਹਿਨਸ਼ਾਹ ਨੀਲੇ ਤੇ ਸਵਾਰ ਹੋ ਕੇ ਆ। ਮੇਰੇ ਸ਼ਹਿਨਸ਼ਾਹ ਨੀਲੇ ਤੇ ਸਵਾਰ ਹੋ ਕੇ ਆ।
ਆ
ਸੌਰੀ,
ਆ ਆ ਕਲਗੀਆਂ ਵਾਲਿਆ।
ਤੇ ਬਹਿ ਜਾ ਨਾਲ ਹੀ, ਉੱਥੇ ਬਹਿ।
ਦਾਦੀ ਮੈਂ ਗਈ।
ਆਹ ਸੁਣਾ ਜਿਹੜਾ ਸਕੂਲੇ ਤਿਆਰ ਕਰਦੀ ਹਾਂ।
ਆ ਹੋ
ਕਿਹੜਾ?
ਅੱਛਾ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਛੋਟੇ ਛੋਟੇ, ਇਹ ਵਾਲਾ।
ਛੋਟੇ ਛੋਟੇ
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ।
ਪਹਾੜ ਦਾ, ਸਰਸਾ ਨਦੀ ਤੇ
ਵਿਛੋੜਾ ਪੈ ਗਿਆ,
ਵੇਲੇ ਦਾ ਸੁਣ
ਵੇਲੇ ਦਾ ਸੁਣ ਲੋ ਹਾਲ ਜੀ।
ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ
ਗੁਰਾਂ ਦੇ ਲਾਲ ਜੀ।
ਸਰਸਾ ਨਦੀ ਤੇ
ਵਿਛੋੜਾ ਪੈ ਗਿਆ। ਹੌਲੀ ਹੌਲੀ, ਭੱਜੇ ਨਹੀਂ ਜਾਈਦਾ, ਹੌਲੀ ਹੌਲੀ ਬੋਲਣਾ।
ਸੁਣ ਲਓ ਹਾਲ
ਏਦਾਂ ਵੇ, ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੇਲੇ ਦਾ ਸੁਣ ਲੋ ਹਾਲ ਜੀ।
ਉਸ ਵਾਟਾਂ ਲੰਮੀਆਂ ਤੇ
ਰਾਤ ਹਨੇਰੀ,
ਬਿਜਲੀ ਲਿਸ਼ਕੇ,
ਰਾਹ ਜੰਗਲਾਂ ਦੇ ਪੈ ਗਏ ਨੇ।
ਰਾਤ ਹਨੇਰੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਕਾਪੀ ਲੈਣਾ।
ਰੇਸ਼ਮ ਨਾਲੋਂ
ਸੋਰ ਸਰੀਰ ਨੂੰ ਸੁਖੜੇ ਸਹਿਣੇ ਪੈ ਗਏ ਨੇ। ਰੇਸ਼ਮ ਨਾਲੋਂ ਸੋਰ ਸਰੀਰ ਨੂੰ ਦੁਖੜੇ ਦੁਖੜੇ ਸਹਿਣੇ ਪੈ ਗਏ ਨੇ।
ਸੋਹਣੀ ਨੇ ਖੇਡੀ ਐਸੀ ਚਾਲ ਜੀ।
ਗੰਗੂ ਪਾਪੀ ਉਹਨਾਂ ਦੇ
ਮਾਤਾ।
ਮਾਤਾ ਗੁਜਰੀ ਉਹਨਾਂ ਦੀ ਲਾਲ ਜੀ।
ਨਾਲ
ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਵੇਲੇ ਦਾ ਸੁਣ ਲੋ ਹਾਲ ਜੀ।
ਉਸ ਵਾਟਾਂ
ਚੱਲ ਇੱਧਰ ਤੂੰ ਵੀ ਉੱਥੇ ਜਾ ਕੇ ਬਹਿ, ਸ਼ਬਦ ਆ, ਉੱਥੇ ਜਾ ਕੇ ਬਹਿ ਦੀਦੀ ਲਾਗੇ, ਫੱਟੀ ਲੈ ਜਾ ਉੱਥੇ, ਜਾ ਉੱਥੇ ਜਾ ਕੇ ਬਹਿ, ਲੈ ਜਾ ਫੱਟੀ ਲੈ ਜਾ ਉੱਥੇ।
ਨਹੀਂ, ਉਤਰੇ ਆ ਜਾ।
ਮੈਨੂੰ ਨਾ ਆਏ ਬਾਲ ਹੋਇਆ ਅਗਲਾ ਦਿਨ ਮੈਨੂੰ ਬੈਠਣ ਲੈ।
ਉਧਰ ਨੂੰ ਜਾ, ਤੂੰ ਆਪ ਉਧਰ ਨੂੰ ਬਹਿਣੇ ਆ।
ਚਾਚੀ ਦਾ ਭਾਨਾ
ਤੈਨੂੰ ਆਏ ਬਹਿ ਗਏ, ਚਾਚੂ ਜੀ ਬਹਿ ਜਾ, ਟੁੱਟ ਵੀ ਜੜੀ।
ਭੈਣ ਨਾਨਕੀ
ਫਿਰੇ ਖਿਡਾਉਂਦੇ ਜਗ ਦਾ ਸਿਰਜਣਹਾਰਾ
ਚਾਚੂ ਮੈਨੂੰ ਵੀ ਬਣਾ ਦੇ।
ਹਾਰਾ।
ਸਭ ਕੁਛ ਤੂੰ ਹੀ
ਮਿੱਠੜਾ ਲੱਗੇ ਤੇਰਾ ਭਾਣਾ।
ਭੈਣ
ਨਾਨਕੀ।
ਫਿਰੇ ਖਿਡਾਉਂਦੀ, ਜਗ ਦਾ ਸਿਰਜਣ ਹਾਰਾ।
ਤੇਰੀਆਂ ਸਭ ਕੁਛ ਤੂੰ ਹੀ ਜਾਣੇ, ਮਿੱਠ ਲੱਗੇ ਹਰ ਭਾਣਾ। ਭੈਣ ਨਾਨਕੀ ਫਿਰੇ ਖਿਡਾਉਂਦੀ, ਜਗ ਦਾ ਸਿਰਜਣ ਹਾਰਾ।
ਚਲੋ ਦੀਪ, ਤੂੰ ਆ ਗਾੜੀ। ਇਹਨੂੰ ਆਉਂਦਾ ਹੀ ਨਹੀਂ ਕੁਝ, ਵੇਖੀ ਹੁਣ ਦੀਪ ਕੱਢਦਾ ਵੱਟ। ਚੱਲ ਦੀਪ, ਤੂੰ ਲਾ।
ਕੱਢ ਵੱਟ।
ਇਹਨੂੰ ਨਹੀਂ ਕੁਛ ਵੀ ਆਉਂਦਾ, ਐਵੇਂ ਹੱਸੀ ਜਾਂਦੀ ਇੱਥੇ ਬਹਿ ਕੇ।
ਭੈਣ ਨਾਨਕੀ।
ਚੱਲ ਯਾਰ, ਤੂੰ ਖੁੱਲ ਜਾਣਾ ਜੋ ਹੀ ਆਉਂਦਾ ਈ ਰਗੜੀ ਆ ਗਾੜੀ ਹੁਣ।
ਗੁਰੂ ਗੋਬਿੰਦ ਸਿੰਘ ਆਏ ਚਕਾੜੇ ਪੈਂਦੇ ਚੱਕਰਾਂ ਦੇ। ਗੁਰੂ ਗੋਬਿੰਦ ਸਿੰਘ ਆਏ ਚਮਕਾਰੇ ਪੈਂਦੇ ਚੱਕਰਾਂ ਦੇ। ਗੁਰੂ ਗੋਬਿੰਦ ਸਿੰਘ ਆਏ ਚਮਕਾਰੇ ਪੈਂਦੇ ਚੱਕਰਾਂ ਦੇ। ਗੁਰੂ ਗੋਬਿੰਦ ਸਿੰਘ ਆਏ ਚਮਕਾਰੇ ਪੈਂਦੇ।
ਗੁਰੂ ਗੋਬਿੰਦ ਸਿੰਘ ਆਏ ਜਾਮਾ ਸ਼ੇਰਾਂ ਵਾਲਾ ਪਹਿਨਗੇ। ਗੁਰੂ ਗੋਬਿੰਦ ਸਿੰਘ ਆਏ ਜਾਮਾ ਸ਼ੇਰਾਂ ਵਾਲਾ ਪਹਿਨਗੇ। ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ, ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ। ਕਰਮਾਂ ਵਾਲਾ ਲੰਘਦਾ ਜੀ, ਭਾਗਾਂ ਵਾਲਾ ਲੰਘਦਾ। ਕਰਮਾਂ ਵਾਲਾ ਲੰਘਦਾ ਜੀ, ਭਾਗਾਂ ਵਾਲਾ ਲੰਘਦਾ। ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ। ਪ੍ਰੇਮ ਵਾਲੀ ਗਲੀ ਵਿੱਚੋਂ ਕੋਈ ਕੋਈ ਲੰਘਦਾ। ਭਾਗਾਂ ਵਾਲਾ ਲੰਘਦਾ ਜੀ, ਕਰਮਾਂ ਵਾਲਾ ਲੰਘਦਾ।
ਬਾਰਡਰ ਏਰੀਆ ਬਾਰਡਰ ਲਾ ਦੇ।
ਉਹ ਸਾਡਾ ਏਰੀਆ ਪਹਿਲਾਂ ਬਾਰਡਰ ਨਹੀਂ ਨਾ ਚੱਲਦੇ ਕਿਸੇ ਦੇ ਆਰਡਰ।
ਸਾਡਾ ਏਰੀਆ ਪਹਿਲਾਂ ਬਾਰਡਰ ਨਹੀਂ ਨਾ ਚੱਲਦੇ ਕਿਸੇ ਆਰਡਰ ਦੇ। ਘਰ ਵਾਲਿਆਂ ਦੀ ਭਾਵੇਂ ਚੱਲ ਸਾਡੇ ਜਿਗਰੇ ਜਾਣਾ ਵਾਲੇ ਨੀ।
ਨੀ ਯਾਰ ਮਝੈਲ ਕੁੜੇ,
ਨੀ ਯਾਰੇ ਵੈਲ ਕੁੜੇ,
ਉਂਝ ਅਸੀਂ ਜੱਟ ਨਾ ਨਾ ਦਿਲ ਵਿੱਚ ਕਹਿਰ ਕੁੜੇ। ਨੀ ਯਾਰ ਮਝੈਲ ਕੁੜੇ, ਨੀ ਸੋਹਣੇ ਵੈਲ ਕੁੜੇ, ਉਂਝ ਅਸੀਂ ਜੱਟ ਨਾ ਨਾ ਦਿਲ ਵਿੱਚ ਕਹਿਰ ਕੁੜੇ।
ਰਾਜੂ ਨੇ ਚੁੱਪ ਕਰਾ ਲਾ, ਉਹਨੇ ਕਿੰਨਾ ਚਿਰ ਤੋਂ ਬੋਲ ਲਿਆ।
ਵਿੱਚੇ ਗਾਣੇ ਬੋਲੀ।
ਹਾਂ।
ਵਿੱਚੇ ਬੋਲੀ ਜਾਂਦੀ।
ਗੁਰੂ ਗੋਬਿੰਦ ਸਿੰਘ ਆਏ, ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ। ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ। ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ। ਗੁਰੂ ਗੋਬਿੰਦ ਸਿੰਘ ਆਏ। ਗੁਰੂ ਗੋਬਿੰਦ ਸਿੰਘ ਆਏ ਜਾਮਾ ਸ਼ੇਰਾਂ ਵਾਲਾ ਪਹਿਨ ਕੇ। ਗੁਰੂ ਗੋਬਿੰਦ ਸਿੰਘ ਆਏ ਜਾਮਾ ਸ਼ੇਰਾਂ ਵਾਲਾ ਪਹਿਨ ਕੇ। ਗੁਰੂ ਗੋਬਿੰਦ ਸਿੰਘ ਆਏ ਜਾਮਾ।